ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। Landmark ਇਮੀਗ੍ਰੇਸ਼ਨ ਵੱਲੋਂ UK study visa ਦੇ ਲਈ ਬਹੁਤ ਵੱਡੀ offer ਹੈ। ਅੱਜ ਤੋਂ ਚੰਡੀਗੜ੍ਹ ਦੇ ਵਿੱਚ ਅੱਜ ਤੋਂ ਸੈਮੀਨਾਰਸ ਦਾ ਸਿਲਸਿਲਾ ਸ਼ੁਰੂ ਹੋ ਰਿਹਾ ਹੈ। ਕਈ ਦਿਨ ਸੈਮੀਨਾਰਸ ਚੱਲਣੇ ਨੇ। ਕਿੱਥੇ ਕਿੱਥੇ ਸੈਮੀਨਾਰ ਨੇ, ਜਸਮੀਤ ਜੀ ਦੱਸਣਗੇ। UK ਦੀਆਂ ਬਹੁਤ ਸਾਰੀਆਂ universities ਦੇ ਰਿਪਰੈਜ਼ੈਂਟੇਟਿਵ, ਚਾਹੇ ਤੁਸੀਂ ਵਿਦਆਊਟ ਆਇਲਟਸ ਜਾਣਾ ਹੈ, ਚਾਹੇ ਤੁਸੀਂ ਵਿਦ ਆਇਲਟਸ ਜਾਣਾ ਹੈ, ਤੁਸੀਂ ਲੋ fees ਯੂਨੀਵਰਸਿਟੀ ਦੇ ਵਿੱਚ ਜਾਣਾ ਹੈ, ਤੁਹਾਡਾ ਗੈਪ ਜ਼ਿਆਦਾ ਹੈ, ਤੁਸੀਂ 6 ਮਹੀਨੇ ਦੀ fees ਵਾਲੀ ਯੂਨੀਵਰਸਿਟੀ 'ਚ ਜਾਣਾ ਹੈ, ਤੇ ਅੱਜ ਇੱਕੋ ਹੀ ਹੋਟਲ ਦੇ ਵਿੱਚ Landmark ਇਮੀਗ੍ਰੇਸ਼ਨ ਲਿਮਟਿਡ ਦੇ ਸੈਮੀਨਾਰਸ ਦੇ ਵਿੱਚ ਤੁਸੀਂ universities ਦੇ ਨੁਮਾਇੰਦਿਆਂ ਨੂੰ ਮਿਲ ਸਕਦੇ ਹੋ। ਸੋ ਵੱਡੀਆਂ ਵੱਡੀਆਂ ਆਫਰਸ ਜਸਮੀਤ ਜੀ ਲੈ ਕੇ ਆਏ ਨੇ। 5000 ਡਾਲਰ ਤੱਕ ਦੀ ਸਕਾਲਰਸ਼ਿਪ ਹੈ ਜਿਹੜੀ, ਉਹ ਤਾਂ Landmark ਵੱਲੋਂ ਦਿੱਤੀ ਜਾਣੀ ਹੈ। ਸਪਿਨ ਐਂਡ ਵਿਨ, ਜਿਹੜਾ ਵੀ ਜਿੱਤੇਗਾ, ਉਹ 'ਚ ਚਾਹੇ ਤੁਹਾਡੇ 50% ਨੰਬਰ ਹੈ, ਚਾਹੇ 40%, ਤੁਸੀਂ ਹਿੱਸਾ ਲੈ ਸਕਦੇ ਹੋ। ਜੇ ਤੁਸੀਂ ਹੁਣ ਨਹੀਂ ਜਾਣਾ, 6 ਮਹੀਨੇ ਬਾਅਦ ਜਾਣਾ ਹੈ, ਤਾਂ ਵੀ ਤੁਸੀਂ ਉਹ ਵਾਊਚਰ ਸਕਾਲਰਸ਼ਿਪ ਦਾ 6 ਮਹੀਨੇ ਬਾਅਦ ਯੂਜ਼ ਕਰ ਸਕਦੇ ਹੋ ਔਰ universities ਦੀ ਸਕਾਲਰਸ਼ਿਪ ਵੱਖਰੀ ਹੈ। ਸੋ ਇਹ ਬਹੁਤ ਵੱਡਾ ਇੱਕ ਬੈਨੀਫਿਟ ਵਾਲਾ ਸੈਮੀਨਾਰ ਹੈ। ਜਸਮੀਤ ਜੀ, ਹੁਣ ਟੈਕਨੀਕਲ ਇਸ ਸੈਮੀਨਾਰ ਦੀਆਂ ਦੱਸੋ ਮੈਨੂੰ ਜ਼ਰੂਰ ਤੁਸੀਂ, ਔਰ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਜੀ ਦੇਖੋ, UK study visa ਦੇਖੋ ਅੱਜ ਦੀ ਡੇਟ 'ਚ ਬਹੁਤ ਡਿਮਾਂਡ ਤੇ ਹੈ, because UK visa ਦਾ ਬਹੁਤ ਜ਼ਿਆਦਾ ਸਕਸੈਸ ਰੇਟ ਹੈ। ਔਰ ਮੈਂ ਸਾਰਿਆਂ ਨੂੰ ਕਹਾਂਗਾ ਕਿ ਪੈਕੇਜ ਕਰਨ ਦੀ ਕੋਈ ਲੋੜ ਨਹੀਂ ਹੈਗੀ, because package 'ਚ ਤੁਹਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ, 3 ਤੋਂ 4 ਲੱਖ ਰੁਪਏ ਮਿਨੀਮਮ ਨੁਕਸਾਨ ਹੋ ਜਾਂਦਾ, because ਜਦੋਂ ਤੁਸੀਂ ਕਹਿੰਦੇ ਹੋ ਕਿ ਪੈਕੇਜ ਕਰ ਦਿਓ, ਉਹਦੇ ਵਿੱਚ ਤੁਹਾਨੂੰ ਕੰਸਲਟੈਂਟ ਇੰਨੇ ਪੈਸੇ ਫਾਲਤੂ ਚਾਰਜ ਕਰ ਲੈਂਦਾ ਹੈ। ਤੁਸੀਂ ਸਟੈਪ ਵਾਈਜ਼ ਪ੍ਰੋਸੀਜਰ ਕਰੋ। ਪਹਿਲਾਂ ਆਪਣੀ offer letter ਅਪਲਾਈ ਕਰੋ, offer letter ਤੋਂ ਬਾਅਦ ਆਪਣੀ ਫੀ ਡਿਪੋਜ਼ਿਟ ਭਰੋ, ਫੀ ਡਿਪੋਜ਼ਿਟ ਯਾਨੀ ਕਿ ਜੋ ਵੀ ਮਿਨੀਮਮ ਡਿਪੋਜ਼ਿਟ ਹੈ, ਆਪਣਾ ਕੈਸ ਅਪਲਾਈ ਕਰੋ, ਕੈਸ ਅਪਲਾਈ ਕਰਨ ਤੋਂ ਬਾਅਦ ਆਪਣੀ ਫਾਈਲ ਲੌਜ ਕਰੋ। ਦੇਖੋ, UK ਕਾਫੀ ਜ਼ਿਆਦਾ ਸਿੰਪਲੀਫਾਈਡ visa ਪ੍ਰੋਸੈਸ ਹੈਗਾ, ਤੁਸੀਂ UK ਦਾ visa ਲੈ ਸਕਦੇ ਹੋ। ਐਂਡ ਕੀ ਕਹਿੰਦੇ ਆ, UK 'ਚ ਜੇ ਤੁਸੀਂ study visa ਅਪਲਾਈ ਕਰਦੇ ਹੋ ਤਾਂ ਅੱਜ ਦੀ ਡੇਟ 'ਚ ਦੇਖੋ UK ਦਾ ਜਿਹੜਾ ਟਰਨ ਅਰਾਊਂਡ time ਹੈ, ਉਹ ਕਾਫੀ ਜਲਦੀ visa ਆ ਰਿਹਾ, so very very high success rate. ਔਰ UK ਦੀਆਂ ਵੀ ਕਾਫੀ universities ਹੈਗੀਆਂ ਜਿਹੜੀਆਂ ਅੱਛੀਆਂ ਕੀ ਕਹਿੰਦੇ ਆ ਪੜ੍ਹਾਈ ਦੇ ਰਹੀਆਂ। ਸੋ UK ਦੀ ਜਿਹੜੀ fees ਹੈ ਉਹ 10,000 pond ਤੋਂ ਸ਼ੁਰੂ ਹੋ ਜਾਂਦੀ ਹੈ, ਯਾਨੀ ਕਿ 11 ਕੁ ਲੱਖ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਸਾਲਾਨਾ, ਐਂਡ ਗੋਜ਼ ਅਪ ਟੂ, ਕੋਈ ਲਿਮਿਟ ਨਹੀਂ ਹੈਗੀ, ਕਰੋੜ ਰੁਪਏ ਤੱਕ ਵੀ ਜਾਂਦੀ ਹੈ। ਸੋ ਇੱਥੇ ਇਦਾਂ ਦੀਆਂ universities ਵੀ ਹੈਗੀਆਂ ਜਿਨ੍ਹਾਂ ਦੀ 1 ਲੱਖ pond ਤੱਕ ਦੀ fees ਹੈਗੀ ਹੈ। ਸੋ ਸਟੂਡੈਂਟਸ ਦੇਖੋ, ਕਾਫੀ ਸਾਰੀਆਂ ਅੱਛੀ universities ਹੈਗੀਆਂ। ਜੇ ਤੁਸੀਂ ਆਊਟਰ ਏਰੀਆਜ਼ 'ਚ ਪੜ੍ਹਨਾ ਚਾਹੁੰਦੇ ਹੋ, ਐਗਰੀਕਲਚਰ ਪੜ੍ਹਨਾ ਚਾਹੁੰਦੇ ਹੋ, ਸਪੋਰਟਸ ਦੇ ਰਿਲੇਟਡ ਪੜ੍ਹਨਾ ਚਾਹੁੰਦੇ ਹੋ, ਕਿਉਂਕਿ ਅੱਜ ਦੀ ਡੇਟ 'ਚ UK ਵੀ ਕਾਫੀ ਜ਼ਿਆਦਾ ਮੋਨੀਟਰ ਕਰ ਰਿਹਾ ਕਿ ਜਿਹੜੀ ਰੇਸ਼ੋ ਆਫ ਸਟੂਡੈਂਟਸ ਜਿਹੜੀ UK 'ਚ ਆ ਰਹੀ ਹੈ, ਉਹ ਕੀ ਕਹਿੰਦੇ ਆ, that is ਅਸੀਂ ਕਹੀਏ ਕਿ that is more in business. So UK ਵੀ ਕਾਫੀ ਜ਼ਿਆਦਾ ਇਹ ਟ੍ਰੈਂਡ ਨੂੰ ਫੋਲੋ ਕਰ ਰਿਹਾ ਕਿ ਜ਼ਿਆਦਾਤਰ ਬੱਚੇ ਇੱਥੇ ਬਿਜ਼ਨਸ ਪੜ੍ਹਨ ਆ ਰਹੇ ਨੇ।
ਜਸਮੀਤ ਜੀ, ਬਹੁਤ ਹੀ ਤੁਸੀਂ ਵਧੀਆ ਇਨਫੋਰਮੇਸ਼ਨ ਦੇ ਰਹੇ ਹੋ। ਹੁਣ ਮੈਨੂੰ ਇਹ ਵੀ ਦੱਸ ਦਿਓ, ਸਾਡੇ ਬੱਚੇ ਜਿਹੜੇ ਵਿਦਆਊਟ ਆਇਲਟਸ ਵਾਲੇ ਨੇ ਜਾਂ ਜਿਨ੍ਹਾਂ ਦਾ ਵੱਡਾ ਗੈਪ ਹੈ, ਉਹਨਾਂ ਦੇ ਲਈ universities ਦੇ ਵਿੱਚ ਆਫਰਸ ਅਵੇਲੇਬਲ ਹੋਣਗੇ?
ਸੋ ਡੈਫੀਨੇਟਲੀ UK ਦੀਆਂ ਕਾਫੀ ਸਾਰੀਆਂ universities ਅੱਜ ਦੀ ਡੇਟ 'ਚ offer ਕਰ ਰਹੀਆਂ ਨੇ, scholarships ਵੀ offer ਕਰ ਰਹੀਆਂ ਨੇ ਔਰ UK ਕਾਫੀ ਜ਼ਿਆਦਾ ਬੁਲਿਸ਼ ਵੀ ਹੈਗਾ ਕਿ UK ਜ਼ਿਆਦਾਤਰ, ਕੀ ਕਹਿੰਦੇ ਆ, ਬੱਚਿਆਂ ਨੂੰ ਜਿਹੜੇ visa ਦੇਣਾ ਚਾਹੁੰਦਾ ਹੈ। ਉਹ ਅੱਜ ਦੀ ਡੇਟ 'ਚ universities ਬਹੁਤ ਐਕਟਿਵ ਹੋਈਆਂ ਹੋਈਆਂ। ਬਹੁਤ ਸਾਲਾਂ ਬਾਅਦ UK ਇਸ ਪੁਆਇੰਟ ਤੇ ਬਣਿਆ, ਹਾਂ, ਜਿਸ ਪੁਆਇੰਟ ਤੇ ਅੱਜ UK ਪਹੁੰਚਿਆ। ਸੋ UK ਪਹਿਲਾਂ ਇੰਨਾ ਐਕਟਿਵ ਨਹੀਂ ਹੈਗੇ ਸੀ। UK ਦੇ ਨੁਮਾਇੰਦੇ ਸਾਡੇ ਵੀ ਕੱਲ੍ਹ ਐਬਰਤੇ ਯੂਨੀਵਰਸਿਟੀ ਸਕਾਟਲੈਂਡ ਤੋਂ, ਕੀ ਕਹਿੰਦੇ ਆ, ਰੈਪਰੈਜ਼ੈਂਟੇਟਿਵਸ ਆਏ ਹੋਏ ਸੀ ਔਰ ਉਹ ਸਾਡੇ ਕੱਲ੍ਹ ਸੈਮੀਨਾਰ 'ਚ ਵੀ, JW ਵਾਲੇ ਮੈਰੀਅਟ ਦੇ ਸੈਮੀਨਾਰ 'ਚ ਵੀ ਹਿੱਸਾ ਲੈ ਰਹੇ ਨੇ। ਸੋ ਤੁਸੀਂ ਕੀ ਕਹਿੰਦੇ, UK ਦੀਆਂ ਯੂਨੀਵਰਸਿਟੀ ਜਿੰਨੀਆਂ ਐਕਟਿਵ ਹੋਈਆਂ ਸੀ, ਕੀ ਕਹਿੰਦੇ ਆ, ਉਹ ਅੱਜ ਦੀ ਡੇਟ 'ਚ ਜਿੰਨੀਆਂ ਦਿਖ ਰਹੀਆਂ, ਉਹ ਪਹਿਲਾਂ ਨਹੀਂ ਹੈਗੀਆਂ ਸੀ। ਪਿੱਛੇ UK ਛੱਡ ਗਿਆ ਸੀ ਜਰਾ ਕਿ ਬੱਚਾ ਨਹੀਂ ਆ ਰਿਹਾ। ਸੋ ਅੱਜ ਦੀ ਡੇਟ 'ਚ UK is becoming really really popular ਔਰ ਜਿਹੜੇ ਵੀ ਸਟੂਡੈਂਟਸ ਪੜ੍ਹਨਾ ਚਾਹੁੰਦੇ, ਮੈਂ ਉਹਨਾਂ ਨੂੰ ਦੱਸਦਾ ਕਿ Landmark immigration zero processing fees ਦੇ ਨਾਲ UK student visa apply ਕਰ ਰਿਹਾ। ਸੋ ਤੁਸੀਂ ਜੇ ਅਪਲਾਈ ਕਰਨਾ ਚਾਹੁੰਦੇ ਹੋ ਆਪਣਾ UK ਜਾਣ ਦਾ, ਪੜ੍ਹਨ ਦਾ ਸੁਪਨਾ, ਉਹ Landmark ਇਮੀਗ੍ਰੇਸ਼ਨ ਦੇ ਥਰੂ ਜ਼ੀਰੋ ਪ੍ਰੋਸੈਸਿੰਗ fees ਦੇ ਨਾਲ ਅਪਲਾਈ ਕਰ ਸਕਦੇ ਹੋ।
ਜੀ, ਚਲੋ, thank you so much. ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਜਸਮੀਤ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸੋ ਵਿਦਿਆਰਥੀ UK ਲਈ ਤਾਂ ਜ਼ਰੂਰ ਆਉਣ, UK ਤੋਂ ਇਲਾਵਾ ਕੈਨੇਡਾ, ਜਰਮਨੀ, ਨਿਊਜ਼ੀਲੈਂਡ, ਇਹ ਸਾਰੀਆਂ ਕੰਟਰੀਜ਼ ਦੇ ਲਈ ਜਿਹੜੇ ਐਗਜ਼ੀਕਿਊਟਿਵਸ ਨੇ, ਯੂਨੀਵਰਸਿਟੀ ਦੇ ਰਿਪਰੈਜ਼ੈਂਟੇਟਿਵਸ ਨੇ, ਉਹ ਇਹਨਾਂ ਸੈਮੀਨਾਰਾਂ ਦਾ ਹਿੱਸਾ ਬਣ ਰਹੇ ਨੇ। ਸੋ ਅਗਰ ਤੁਸੀਂ ਸੈਮੀਨਾਰ ਵਾਲੇ ਦਿਨ ਕਿਸੇ ਕਾਰਨ ਨਹੀਂ ਪਹੁੰਚ ਸਕੇ ਤੇ ਤੁਸੀਂ ਆਪਣਾ ਪ੍ਰੋਫਾਈਲ WhatsApp ਤੇ ਭੇਜੋ ਜਸਮੀਤ ਜੀ ਨੂੰ ਇਸੇ ਨੰਬਰ ਤੇ। Thank you so much, Jasmeet ji. Thank you, sir.
Okay sir, thank you.